ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇਐਸ ਕਾਲੇਕੇ। ਅੱਜ ਆਪਾਂ ਖੜੇ ਜੀ ਧਨੌਲਾ ਮੰਡੀ ਦੇ ਵਿੱਚ। ਇਹ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਇਹ ਗਲੀ ਹੈਗੀ ਜੀ ਮੈਂਟਲ ਹਸਪੀਟਲ ਵਾਲੀ ਗਲੀ। ਇਸ ਗਲੀ ਦੇ ਵਿੱਚ ਇਹ ਪੀਜ਼ਾ ਹੱਟ ਹੈਗੀ ਜਿਹੜੀ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ, ਅਮਰੀਕ ਸਿੰਘ ਧਨੌਲਾ ਦੇ ਨਾਲ ਗੱਲਬਾਤ ਕਰਵਾਵਾਂਗੇ। ਬੋਰਡ ਇੱਕ ਵਾਰੀ ਚੈੱਕ ਕਰਵਾ ਦਿਓ ਤੁਸੀਂ। ਆਪਾਂ ਇੱਥੇ ਆਏ ਹਾਂ, ਕਿਸ ਵਾਸਤੇ ਆਏ ਹਾਂ, ਤੁਸੀਂ ਸਾਰੀ ਵੀਡੀਓ ਦੇਖੋ, ਕਰਾਉਂਦੇ ਹਾਂ ਤੁਹਾਨੂੰ ਗੱਲਬਾਤ। ਤੇ ਇਹ ਜਿਹੜੀ ਹੱਟ ਹੈ ਜੀ, ਇਹ ਦੁਕਾਨ ਹੈ ਜਿਹੜੀ, ਇਹ ਹੈ ਸੇਲ ਤੇ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਕਰਾਉਂਦੇ ਹਾਂ ਤੁਹਾਨੂੰ। ਬਾਈਆਂ ਨੇ ਜਾਣਾਗਾ ਬਾਹਰ, ਇਸ ਕਰਕੇ ਇਹ ਸੇਲ ਤੇ ਲੱਗੀ ਵੀ ਆ ਅਮਰੀਕ ਸਿੰਘ ਧਨੌਲਾ। ਅਹ ਬਾਕੀ ਆਪਾਂ ਗੱਲਬਾਤ ਸਾਰੀ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਨਾ ਤੁਸੀਂ ਸਾਰਾ ਪਹਿਲਾਂ ਚੈੱਕ ਕਰਵਾ ਦਿਓ। ਅਹ ਕਿੰਨੀ ਸੋਹਣੀ ਸਜਾਵਟ ਵਾਲੀ ਦੁਕਾਨ ਹੈ ਹਨਾ, ਏਸੀ ਵਗੈਰਾ ਲੱਗਿਆ ਹੋਇਆ। ਆਜੋ ਅੰਦਰ ਬਾਹਰ ਆ ਜਾਓ ਤੇ ਚਾਰ ਸਪੇਰੇ ਨਾ ਇੱਕ ਵਾਰੀ ਚੈੱਕ ਕਰਵਾ ਦਿਓ ਤੁਸੀਂ, ਡਿਜ਼ਾਈਨਿੰਗ ਕਿੰਨੀ ਸੋਹਣੀ ਫਿਟਿੰਗ ਹੋਈ ਵੀ ਹੈ। ਬਾਕੀ ਆਪਾਂ ਅਹ, ਸਰਦਾਰ ਅਮਰੀਕ ਸਿੰਘ ਧਨੌਲਾ ਦੇ ਨਾਲ ਗੱਲਬਾਤ ਕਰ ਦਿਆਂਗੇ ਵੀ ਕੀ ਕਾਰਨ ਹੈ, ਕੀ ਵਜ੍ਹਾ ਜੀ ਇਹ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੈ ਜੀ?
ਹਾਂਜੀ ਹਾਂ, ਵਧੀਆ। ਤੇ ਗੱਲ ਇਹ ਹੈ ਵੀ ਜਿਹੜੀ ਹੱਟ ਹੈ, ਇਹ ਆਪਣੀ ਦੁਕਾਨ ਹੈ, ਇੰਨੀ ਸੋਹਣੀ ਸਜਾਵਟ ਹੈ, ਇੰਨਾ ਵਧੀਆ ਨਾ, ਤੁਸੀਂ ਪੂਰੇ ਸ਼ੌਂਕ ਦੇ ਨਾਲ ਇਹ ਉਹ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਾਰਨ, ਵਜ੍ਹਾ ਤੁਸੀਂ ਆਪਣੀ ਅਹ, ਜ਼ੁਬਾਨੀ ਹੀ ਦੱਸੋ ਵੀ ਆਪਾਂ ਕਿਉਂ ਇਹ ਸੇਲ ਕਰ ਰਹੇ ਹਾਂ?
ਵਜ੍ਹਾ ਤਾਂ ਪਤਾ ਕੀ ਹੈ ਜੀ, ਇੱਕ ਤਾਂ ਤਕਰੀਬਨ ਤਿੰਨ ਕੁ ਸਾਲ ਪਹਿਲਾਂ ਮੇਰੇ ਬੇਟੇ ਨੂੰ ਪੰਜਾਬ ਪੁਲਿਸ ਦੇ ਵਿੱਚ ਜੌਬ ਮਿਲ ਗਈ ਸੀ।
ਹੂੰ
ਉਹ ਅੱਜ ਕੱਲ੍ਹ ਹੈਗੀ ਹੈ ਜਲੰਧਰ।
ਠੀਕ ਹੈ ਜੀ। ਓਕੇ।
ਠੀਕ ਹੈ ਜੀ। ਤੇ ਪੱਚੀ ਅਪ੍ਰੈਲ ਨੂੰ ਮੇਰੇ ਬੇਟੇ ਦੀ ਡਿਗਰੀ ਪੂਰੀ ਹੋਈ ਆ, B S C hospitality hotel management.
ਹੂੰ Okay.
ਉਹਨੂੰ ਜੌਬ ਮਿਲ ਗਈ ਦਿੱਲੀ ਏਅਰਪੋਰਟ ਤੇ ਡਿਊਟੀ ਫ੍ਰੀ ਕੰਪਨੀ ਦੇ ਵਿੱਚ।
ਠੀਕ ਹੈ ਜੀ।
ਉਹ ਬਾਰਾਂ ਤਰੀਕ ਨੂੰ ਉੱਧਰ ਚਲਾ ਗਿਆ। ਉਹਦੇ ਕਰਕੇ ਹੁਣ ਅਸੀਂ ਇਕੱਲੇ ਹੀ ਰਹੇ।
ਠੀਕ ਹੈ। ਅੱਛਾ, ਮਤਲਬ ਤੁਸੀਂ ਹੁਣ ਇੱਥੇ ਇਕੱਲੇ ਹੋ?
ਉਹਦੇ ਅਸੀਂ ਇਕੱਲੇ, ਮੈਂ ਤੇ ਮੇਰੇ ਘਰ ਵਾਲੀ, ਅਸੀਂ ਦੋਨੇ ਹੀ ਆ।
ਠੀਕ ਹੈ।
ਠੀਕ ਹੈ ਜੀ। ਤੇ ਹੁਣ ਸਾਨੂੰ ਐ ਵੀ ਮੰਨ ਲਓ ਬੇਟਾ ਦਿੱਲੀ ਤੋਂ ਇੱਧਰ ਆਇਆ, ਇੱਥੇ ਆਇਆ ਕਰੂ, ਉਧਰੋਂ ਬੇਟੀ ਆਇਆ ਕਰੂ।
ਹੂੰ
ਹੁਣ ਸਾਡੇ ਤਿੰਨ ਚੁੱਲ੍ਹੇ ਨੇ ਜੀ।
ਠੀਕ, ਅਲੱਗ ਅਲੱਗ।
ਬੇਟਾ ਅੱਡ ਰੋਟੀ ਪਕਾਉਂਦਾ, ਬੇਟੀ ਅੱਡ ਪਕਾਉਂਦੀ ਹੈ, ਅਸੀਂ ਅੱਡ ਪਕਾਉਂਦੇ ਹਾਂ।
ਹੂੰ
ਵੀ ਕਿਉਂ ਨਾ ਅਸੀਂ ਹੁਣ ਤਿੰਨ ਦੀ ਜਗ੍ਹਾ ਦੋ ਚੁੱਲ੍ਹੇ ਕਰ ਲਈਏ।
ਅੱਛਾ
ਅਸੀਂ ਬੇਟੀ ਕੋਲ ਜਲੰਧਰ ਸ਼ਿਫਟ ਹੋਣ ਦਾ ਹੈਗਾ ਸਾਡਾ ਮਨ, ਅਸੀਂ ਤਾਂ ਕਰਕੇ ਇਹ ਸਾਰਾ ਸਮਾਨ ਸੇਲ ਕਰ ਰਹੇ ਹਾਂ।
ਅੱਛਾ ਅੱਛਾ, ਇਹ ਸਾਰਾ ਸਮਾਨ ਤੁਸੀਂ ਸੇਲ ਕਰਕੇ ਜਿਹੜੀ ਕਿ ਜਲੰਧਰ ਸ਼ਿਫਟ ਹੋਣਾ?
ਹਾਂ, ਜਲੰਧਰ ਸ਼ਿਫਟ ਹੋਵਾਂਗੇ ਜੀ, ਉੱਥੇ ਬੇਟੀ ਕੋਲ, ਸਾਡੇ ਕੋਲ ਸਰਕਾਰੀ ਕੁਆਟਰ ਉਹਦਾ ਹੈਗਾ, ਅਸੀਂ ਉਹਦੇ ਨਾਲ ਉੱਥੇ ਰਹਾਂਗੇ।
ਠੀਕ ਹੈ। ਠੀਕ ਠੀਕ ਵੀ ਜੇਕਰ ਕੋਈ ਐਸੇ ਤਰ੍ਹਾਂ ਹੀ ਫਿਟਿੰਗ ਦਾ ਸਮਾਨ ਜੇ ਕੋਈ ਦੁਕਾਨ ਕਰਨਾ ਚਾਹੁੰਦਾ ਹੈ ਨਾ, ਤੇ ਕੋਈ ਚਾਹਵਾਨ ਆਪਣੇ ਨੇੜੇ ਤੇੜੇ ਦਾ, ਜਿਵੇਂ ਆਪਾਂ ਧਨੌਲਾ ਮੰਡੀ ਦੇ ਵਿੱਚ ਖੜੇ ਹੈਗੇ, ਆਲੇ ਦੁਆਲੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਹਨਾ, ਕੋਈ ਇੱਥੇ ਆ ਕੇ ਆਪਣੀ।
ਹਾਂਜੀ ਹਾਂਜੀ।
ਅੱਛਾ, ਕੰਮ ਦੀ ਜੇ ਆਪਾਂ ਗੱਲ ਕਰੀਏ, ਕੰਮ ਕਰਕੇ ਕਿਵੇਂ ਦੀ ਅਮਰੀਕ ਸਿੰਘ ਜੀ?
ਕੰਮ ਕਰ ਆਪਣਾ ਪੂਰਾ ਵਧੀਆ ਜੀ। ਅੱਜ ਵੀ ਤੁਸੀਂ ਧਨੌਲੇ ਦੇ ਵਿੱਚੋਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜੀ, ਕੈਪੀਟਲ ਫੂਡ ਦਾ ਨਾਮ ਸਾਡੇ ਵਰਗੀ ਨਾ ਕਿਸੇ ਕੋਲ ਕੁਆਲਿਟੀ ਹੈ ਨਾ ਵੈਰਾਈਟੀ ਹੈ ਜੀ।
ਹੂੰ ਠੀਕ ਹੈ, ਮਤਲਬ ਟੌਪ ਤੇ।
ਠੀਕ ਹੈ ਜੀ। ਅੱਜ ਵੀ ਰਾਤ ਸਾਡੇ ਕੋਲ ਜਿਹੜੀ ਧਨੌਲੇ ਦੀ ਕਰੀਮ ਆ, ਉਹ ਸਾਡੇ ਕੋਲੇ ਆਉਂਦੀ ਹੈ। ਦਸ ਸਾਲ ਪਹਿਲਾਂ ਤੋਂ ਮੈਂ ਕੰਮ ਕਰ ਰਿਹਾ ਇਸ ਬਿਜ਼ਨਸ 'ਚ, ਮੈਨੂੰ ਦਸ ਸਾਲ ਹੋ ਗਏ, ਮੈਂ ਰੇਹੜੀ ਤੋਂ ਇੱਥੇ ਪਹੁੰਚਿਆ ਹਾਂ।
ਠੀਕ ਹੈ। ਹੂੰ ਓਕੇ।
ਅੱਛਾ, ਹੁਣ ਜੇ ਆਪਾਂ ਸੇਲ ਦੀ ਗੱਲ ਕਰੀਏ, ਆਪਣੇ ਕੋਲੇ ਕੀ ਕੀ ਸਮਾਨ ਹੈ ਇੱਥੇ ਜਿਹੜਾ ਹੈਗਾ ਗਾ, ਕੀ ਇਹਦਾ ਪ੍ਰਾਈਸ ਵਗੈਰਾ ਹੈਗਾ ਹਨਾ, ਉਹ ਵੀ ਆਪਾਂ ਨਾਲ ਦਰਸ਼ਕਾਂ ਨੂੰ ਸਾਰਾ ਦੱਸ ਦਈਏ।
ਨਹੀਂ ਚਲੋ, ਪ੍ਰਾਈਸ ਦਾ ਪਤਾ ਕਿ ਜਦੋਂ ਕਿ ਆਊਗਾ ਜਿਸ ਤਰ੍ਹਾਂ ਵੀ, ਫਿਰ ਉਸੇ ਤਰ੍ਹਾਂ ਕਰ ਲਾਂਗੇ, ਕੋਈ ਦਿੱਕਤ ਨਹੀਂ। ਦੇਖੋ, ਤੁਸੀਂ ਆਹ ਸਮਾਨ ਤਾਂ ਦਿਖਾਤਾ ਸਰ, ਤੁਹਾਨੂੰ ਮੈਂ ਅੰਦਰ ਦਿਖਾ ਦੇਣਾ।
ਠੀਕ ਹੈ। ਹੂੰ ਠੀਕ ਹੈ, ਆਜੋ ਮੈਂ ਕੈਮਰਾਮੈਨ ਨੂੰ ਆਖੂੰਗਾ ਇੱਕ ਵਾਰੀ ਤੁਸੀਂ ਅੰਦਰ ਜ਼ਰੂਰ ਝਾਤੀ ਮਾਰ ਲਈਏ ਆਪਾਂ।
ਠੀਕ ਹੈ, ਆ ਜਾਓ ਅੰਦਰ ਆ ਜਾਓ। ਆਹ ਪੂਰਾ ਸਾਰਾ ਦਿਖਾ ਦਿਓ ਜੀ। ਇਹ ਸਾਰਾ ਅਸੀਂ ਆਪ ਲੱਕੜ ਦਾ ਅਸੀਂ ਆਪ ਮਿਸਤਰੀ ਲੈ ਕੇ ਇੱਥੇ ਤਿਆਰ ਕਰਵਾਇਆ ਹੈ ਜੀ।
ਤੇ ਸਾਰੀ ਆਹ ਫਿਟਿੰਗ ਵਗੈਰਾ ਨਾ, ਕੰਮ ਵਗੈਰਾ ਪੂਰਾ ਸ਼ੌਂਕ ਨਾਲ ਤਿਆਰ ਹੋਏ ਹੋਏ ਚੀਜ਼ਾਂ ਨੇ, ਪੂਰੀ ਗੱਲਬਾਤ ਘੈਂਟ ਆ, ਅੰਦਰ ਵੀ ਵਾਕਿਆ ਬਾਤ ਹੈ।
ਹਾਂਜੀ
ਲੈ ਵੀ ਇੱਕ ਵਾਰੀ ਮੈਂ ਕਹੂੰਗਾ ਮੇਰੇ ਵੀਰ ਵੀ ਸਾਰੇ ਨਾ ਚੈੱਕ ਕਰਵਾ ਦਿਓ।
ਹਾਂਜੀ। ਆਹ ਦੇਖੋ, ਜਿਹੜਾ ਅਸੀਂ ਸਲੈਬਾਂ ਵਗੈਰਾ ਬਣਵਾਈਆਂ ਸਰ, ਮਿਸਤਰੀ ਪੂਰਾ ਲਾ ਕੇ ਆਪਦਾ ਸਾਰਾ ਕੁਝ ਬਣਾਇਆ।
ਹੂੰ ਪੂਰੇ ਸ਼ੌਂਕ ਨਾਲ ਪੂਰੀ ਚੀਜ਼, ਸਾਰੀ ਫਿਟਿੰਗ ਪੂਰੀ ਸ਼ੌਂਕ ਦੀ ਹੈ ਨਾ।
ਇੱਧਰ ਦੋ ਡੀਪ ਫਰਿੱਜ ਨੇ ਜੀ।
ਅੱਛਾ, ਆਹ ਦੇਖ ਸਕਦੇ ਹੋ ਦੋਸਤੋ, ਸਮਾਨ ਵਗੈਰਾ ਰੱਖਣ ਵਾਸਤੇ ਹਨਾ।
ਹਾਂਜੀ ਹਾਂ, ਇਹ ਡੀਪ ਫਰਿੱਜ ਹੈਗਾ ਆਪਣਾ ਵੋਲਟਾਸ ਦਾ ਤਿੰਨ ਸੌ ਲੀਟਰ, ਇਹ ਪੰਜ ਸੌ ਦਸ ਲੀਟਰ ਗੋਦਰੇਜ ਦਾ, ਅਸੀਂ ਨਵਾਂ ਲਿਆਂਦਾ, ਨਵਾਂ ਲੈ ਕੇ ਆਂਦਾ।
ਤੇ ਠੀਕ ਹੈ ਜੀ। ਓਕੇ, ਨਵੇਂ ਫਰਿੱਜ ਨੇਗੇ। ਸਾਰਾ ਕੰਮਕਾਰ ਚੱਲ ਰਿਹਾ, ਇਹ ਨਹੀਂ ਹੈਗਾ ਵੀ ਬੰਦ ਹੈ।
ਠੀਕ ਨਾ ਨਾ, ਚੱਲ ਰਿਹਾ
ਸਾਰਾ ਸਮਾਨ ਵਗੈਰਾ ਨਾ ਇਹਦੇ ਵਿੱਚ ਪਿਆ ਹੈ, ਤਾਜ਼ਾ ਫਰੈਸ਼ ਸਾਰਾ ਕੁਝ।
ਚੱਲ ਰਿਹਾ ਸੀ ਕੰਮ ਚੱਲ ਹੁਣ ਵੀ ਚੱਲ ਰਿਹਾ।
ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰਾ A to Z ਕੰਮ ਪੂਰਾ। ਇਹਦੇ ਅੱਛਾ, ਗੱਲ ਕਰੀਏ ਆਪਾਂ ਅਮਰੀਕ ਸਿੰਘ, ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਤਾਂ ਨਹੀਂ ਹੈਗੀ ਵੀ ਜਿਹੜੀ ਆਪਾਂ ਆਖੀਏ ਵੀ ਆਹ ਅਸੀਂ ਦੇਣੀ ਜਾਂ ਉਹ ਜਿਵੇਂ ਕੈਮਰੇ ਦੇ ਵਿੱਚ ਆ ਗਈ ਚੀਜ਼ A to Z?
ਨਹੀਂ ਨਹੀਂ, ਸਾਰਾ ਕੁਝ ਦਵਾਂਗੇ ਅਸੀਂ। ਜਿਹੜਾ ਇੱਥੋਂ ਲੈ ਕੇ ਉਰੇ ਤੱਕ ਅੰਦਰ ਤੱਕ ਪਿਆ, ਅਸੀਂ ਇੱਥੋਂ ਚਮਚਾ ਵੀ ਨਹੀਂ ਚੱਕਦੇ, ਜਿਹੜੀ ਗੱਲ ਹੋਈ।
ਠੀਕ ਹੈ, ਠੀਕ ਹੈ, ਠੀਕ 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 ਹੈ।
ਠੀਕ ਹੈ, ਉਹ ਚਮਚਾ ਵੀ ਨਹੀਂ ਚੱਕਦੇ।
ਤੇ ਦੇਖ ਸਕਦੇ ਹੋ ਦੋਸਤੋ, ਜਿਵੇਂ ਨਾ ਆਪਾਂ ਆਮ ਦੇਨੇ ਹਨਾ ਵੀ ਉਹੀ ਕੂੜਾ ਕਬਾੜਾ ਜਾਂ ਜਾਂ ਹੋਰ ਉਹ ਹੁੰਦਾ ਗਾ, ਪੂਰਾ ਨਵਾਂ ਹੀ ਸਾਫ ਸਫਾਈ ਦਾ ਵੀ ਪੂਰਾ।
ਇਨਵਰਟਰ ਬੈਟਰੀ ਇੱਕ ਹਜ਼ਾਰ ਪਝੱਤਰ ਵਾਟ ਦਾ ਇਨਵਰਟਰ ਬੈਟਰੀ। ਤੇ ਆਹ ਜਿਹੜੇ ਦੋ ਡੀਪ ਫਰਾਇਰ ਨੇ, ਇਹ ਇੱਕ ਨਹੀਂ ਦੋ ਨੇ।
ਹੂੰ
ਆਹ ਜਿਹੜਾ ਡੀਪ ਫਰਾਇਰ ਤੁਸੀਂ ਦਿਖਾ ਰਹੇ ਹੋ, ਇੱਕ ਨਹੀਂ ਦੋ ਨੇ, ਤੇ ਉਹ ਜਿਹੜੇ ਗ੍ਰਿਲਰ ਨੇ ਉਹ ਵੀ ਦੋ ਨੇ।
ਇੱਕ ਵਾਰੀ ਸਾਰਾ ਦਿਖਾ ਦੇ ਕੈਮਰਾ, ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾ ਦੇਣਾ ਨਾ ਜੀ, ਨੰਬਰ ਆਪਾਂ ਸਕਰੀਨ ਤੇ ਚਲਾ ਦੇਣਾ ਤੇ ਕਰ ਲਿਓ ਵੀ ਸੰਪਰਕ।
ਹਾਂਜੀ।